ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਆ ਰੱਖਿਆ ਹੋਇਆ ਉਹ ਮਾਫੀ ਚਾਹਣਾ ਸ਼ਬਦ ਨਹੀਂ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਕਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਇਹੇ ਆ ਦੇਖੋ ਆ ਫੋਸ ਲੱਗਿਆ ਪਿਆ ਦੇਖੋ ਆ ਗੋਏ ਦੀ ਲਬੜੀ ਜਿਹੜੀ ਗੱਡੀ ਆ ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਹ ਘਟਣਾ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਹ ਘਟਣਾ ਇਹਨਾਂ ਨੇ ਮਾਰਦਾ ਸਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਕਿ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਮੂਨਾਂ ਨੇ ਇਹ ਆ ਦੇਖੋ ਗੋਏ ਦਾ ਲਬੜਿਆ ਜਿਹੜਾ ਛੋਟਾ ਆ ਦੀ ਥਾਂ ਥਾਂ ਤੋਂ ਉਹਨਾਂ ਚ ਮਾਰਦਾ ਸਰੂਪ ਰੱਖੀ ਫਿਰਦੇ ਆ ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਨਾ ਹੁਣ ਨਾਲ ਹਾਂ ਇਹ ਹੋਣਾ ਜੀ ਬਾਬਿਆਂ ਨੇ ਇੱਜਤ ਦਾ ਵੇਖਣਾ ਬਾਬਾਈ ਉਤਸ਼ਾਹਦਰ ਲਾਉਂਦਾ ਕੀ ਫਾਇਦਾ ਜੀ ਉਲਟਾ ਬਾਬਾਈ ਹਾਂ ਉਲਟਾ ਬਾਬਾਈ ਇਹ ਉਹ ਮੁੰਡੇ ਨੇ ਰੋਕਿਆ ਉਹਦੇ ਗਲ ਪਏ ਉਹ ਮਾਰੀ ਗੱਲ ਧੱਕੇ ਮਾਰਨਾ ਮਾਰੀ ਗੱਲ ਇਹ ਦੋਈ ਨੂੰ ਜੱਜ ਮੰਨਦੇ ਨਹੀਂ ਨਜ਼ਾਇਜ਼ ਕੀ ਬਹੁਤ ਜਿਆਦਾ ਨਜ਼ਾਇਜ਼ ਅਸੀਂ ਇਹ ਗੱਲ ਦੀ ਇਹ ਤਾਂ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾਂ ਦਾ ਮੜਿਆ ਬੱਚੋਂ ਮੜਿਆ ਜਾ ਜੋ ਮੜਿਆ ਜਾ ਇਹਨਾਂ ਨੂੰ ਇੱਥੇ ਲੈ ਕੇ ਜਾਓ ਗੁਰੂ ਘਰਾਂ ਤੇ ਬੱਚੋਂ ਜੀ ਇਹ ਕਾਰਨ ਵਿੱਚ ਆ ਗਏ ਜੀ ਕਹਿੰਦੇ ਆਲੇ ਕੋਲ ਹੈ ਜੀ ਉਸ ਦੀ ਲਿਪੜੀ ਗੱਡੀ ਆ ਬਾਬਾ ਜੀ ਦੱਸੋ ਤੁਸੀਂ ਤੁਹਾਨੂੰ ਕਿਹਨੇ ਆਖਿਆ ਸੀ ਲੈ ਕੇ ਆਣਾ ਮਾਲਕ ਕੌਣ ਆ ਬਲਾਹ ਤੇ ਤੁਹਾਨੂੰ ਆਪਣਾ ਪਤਾ ਕਿ ਮਿਆਦਾ ਕੀ ਹੈ ਇਹਨਾਂ ਨੂੰ ਕੋ ਬੁਲਾਓ ਪੰਜ ਸੌ ਰੁਪਏ ਬੁਲਾਓ ਆਵਾਜ਼ ਮਾਰੋ ਕਿ ਮਾਲਕ ਕਿੱਥੇ ਆ ਮਾਲਕ ਨੂੰ ਆਵਾਜ਼ ਮਾਰੋ ਬਾਈ ਕਿੱਥੇ ਆ ਮੈਨੂੰ 20 ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ 55 ਤੁਹਾਡਾ ਉਹ ਲਿਪੜਿਆ ਯਾਰ ਸਾਰੇ ਬਈ ਜਮਾਈ ਜਮਾਈ ਗਦਵੀ ਕਰੀ ਬਿਠੇ ਆ ਯਾਰ ਪੁੱਛੋ ਨਹੀਂ ਆ ਕੋਈ ਆ ਆ ਮੱਛਲਾ ਕੇ ਲੈ ਉਸ ਦਲ ਬਹੁਤ ਸ਼ਰਮਣੀ ਕਮੇਟੀ ਦੇ ਇਥੋਂ ਮੁਲਾਜ਼ਮ ਹੀ ਪਹੁੰਚ ਗਏ ਨੇ ਮੌਕੇ ਤੇ ਤਾਂ ਤਫਤੀਸ਼ ਕਰ ਰਹੇ ਨੇ ਤੁਸੀਂ ਅੱਗੇ ਨਾਲ ਸੇਵਾ ਅਨੁਭਵ ਦੇਣਾਂ ਨੂੰ ਮਿਲੂ। ਮੈਂ ਮੈਂ ਕਿਹਾ ਬੱਦੇ ਆਈ ਇਹਨਾਂ ਨੂੰ। ਬਦਰਨ ਕਰਨ ਸਾਹਿਬ ਚੜਾਈਏ। ਹਾਂ ਜੀ ਅਸੀਂ ਚੱਕਦੇ। ਦੁੱਧਿਓਂ ਲਿਆਇਆ ਦੁੱਧਿਓਂ। ਮੈਨੂੰ ਠੱਕੇ ਮਾਰ। ਬਾਬਾ ਜੀ ਗਲਤੀ ਇੱਕ ਨਹੀਂ ਕੀਤੀ। ਅੱਛਾ ਇਹ ਮੁੰਡੇ ਨੇ ਰੋਕਣਾ ਚਾਹਿਆ ਇਹਨੂੰ ਉਲਟਾ ਠੱਕੇ ਮਾਰੇ ਇਹਨਾਂ ਨੇ। ਮੈਂ 15 ਜਿਹੜੇ ਮੈਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬਈ ਆਪੀ ਮੈਂ ਖੱਲਾ ਆ ਜਾਂਗਾ ਬਹੁਤ ਗਲਤ ਕੀਤਾ ਹਾਂ ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਾਰਾ ਦੀ ਬੇਰਵੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਜਾਈਏ ਨੌਨ ਦੀ ਕਮੇਟੀ ਵਾਲੇ ਵੀ ਹੁੰਦੇ ਮੈਂ ਇਹਨਾਂ ਨੂੰ ਆਖਿਆ ਮੈਂ ਹਾਂ ਗੁਰਦਰ ਸਿੰਘ ਸਾਬ ਤੋਂ ਆਈ ਜਾਂਦਾ ਕੀਤਾ ਫੋਨ ਜੀ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ ਸਾਰੇ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂ ਜਾ ਕੌਣੀ ਦੀ ਕਮੇਟੀ ਨੂੰ ਪਿੰਡ ਦੀ ਕਮੇਟੀ ਹੈ ਕਿਹੜੀ ਕਮੇਟੀ ਹੈ ਕੌਣੀ ਦੀ ਕੌਣੀ ਹੈ ਕੌਣੀ ਜਾਈ ਕੌਣੀ ਲੋਤਾ ਨਹੀਂ ਕੌਣੀ ਲੈ ਕੇ ਲੋਤਾ ਕੌਣੀ ਹੈ ਇਹ ਲੋਤਾ ਗਈ ਇਹ ਲੋਤਾ ਕੋਲ ਬੈਠਾ ਪਹਿਲਾਂ ਗੁਰੂ ਸਰਪੁਰ ਤੋਂ ਦੋਦਾ ਕਿਹਾ ਪਹਿਲਾਂ ਪਹਿਲਾਂ ਤੁਸੀਂ ਕਿਹਾ ਗੁਰੂ ਸਰਪੁਰ ਤੋਂ ਕੌਣੀ ਪਹਿਲਾਂ ਤੁਸੀਂ ਮੈਨੂੰ ਦੋਦਾ ਕਿਹਾ ਬਾਬਾ ਧਿਆਨ ਦਾ ਮੈਂ ਹੁਣ ਉਹ ਤੇ ਫੋਨ ਲਾਦਾ ਨਹੀਂ ਹੁਣ ਕੌਣੀ ਆ ਕੇ ਦੋਦਿਓ ਆ ਮੈਂ ਤੇ ਲਾ ਰਾ ਇਹਨਾਂ ਦੀ ਗੱਲ ਆਪ ਜੀ ਨੂੰ ਮਿਲ ਰਹੀਗੀ ਗੱਲ ਇਹਨਾਂ ਦੀ ਆਪਚੀ ਸ਼ਿਕਾਇਤ ਨਹੀਂ ਮਿਲ ਰਹੀ ਕੋਈ ਨਾ ਜੀ ਸਤਿਕਾਰ ਨਾਲ ਤੇ ਲੈ ਕੇ ਚੱਲਾਂਗੇ ਹਾਂ ਜੀ ਕੋਈ ਗੱਲ ਨਹੀਂ ਕਿਉਂਕਿ ਨਹੀਂ ਜੇ ਤੁਸੀਂ ਆਪ ਪਹਿਲਾਂ ਸਰੂਪ ਲੈ ਜਾਓ ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸਦੋ ਉੱਥੇ ਆਹ ਨੇੜੇ ਜੀ ਡਰਾਈਵਰ ਨੂੰ ਕਰੋ ਆਹ ਕਾਹ ਲੰਘਾ ਰਿਹਾ ਫਰਜੀ ਤੁਸੀਂ ਆਹ ਕਰੋ ਆਹ ਜਿਹੜੀ ਚੱਲ ਰਹੀ ਹੈ ਉਹ ਵੀਰੇ ਬੈਕ ਕਰਕੇ ਜੀ ਆਹ ਬੈਕ ਕਰਾਂ ਤੇ ਚੱਕਣਾ ਪੈਣਾ ਇਹਨੂੰ ਕੋਈ ਨਾ ਖੜ ਜਾ ਦੇਖੋ ਜੀ ਦੱਸੋ ਆ ਆ ਕੋਈ ਸਰਕਾਰ ਆ ਜੀ ਮਹਾਰਾਜ ਦਾ ਦੱਸੋ ਟੈਂਪੂ ਵਾਲਾ ਵੀਰ ਕਿੱਥੇ ਆ ਇਹ ਗਲਤ ਗੱਲ ਆ ਜੀ ਮਹਾਰਾਜ ਜਿਹੜੀ ਜੀ ਗਾਲ ਤਖਤ ਨੇ ਮਨਾ ਕੀਤੀ ਤੁਸੀਂ ਕਿਵੇਂ ਕਰ ਸਕਦੇ ਹੋ ਉਹ ਨਹੀਂ ਨਹੀਂ ਪਾਪਾ ਜੀ ਉਹ ਆਈ ਜਾਂਦੇ ਉਹ ਮੁੰਡੇ ਤੁਸੀਂ ਗੱਲ ਕਰਿਓ ਉਹਨਾਂ ਨਾਲ ਮਹਾਰਾਜ ਤੁਸੀਂ ਮਹਾਰਾਜ ਨੂੰ ਅਤਮ ਸਹਿਦ ਲੈ ਕੇ ਜਾਓ ਤੁਸੀਂ ਇਹ ਟੈਂਪੋਰੀ ਵਿੱਚ ਰੱਖਣ ਦਾ ਕੀ ਮਤਲਬ ਹੈ ਜੀ ਇਹ ਦੇਖੋ ਜੀ ਵਿੱਚ ਕਿਤੇ ਨੇ ਸਾਡੇ ਬਾਬਾ ਜੀ ਸਤਕਾਰ ਮੈਂ ਵੇਖੀ ਇੰਨਾ ਸਤਕਾਰ ਕਿਵੇਂ ਕਿ ਤੁਸੀਂ ਮਹਾਰਾਜ ਨੂੰ ਵਿੱਚ ਰੱਖਿਆ ਜੀ ਨਹੀਂ ਨਹੀਂ ਬਹੁਤ ਗਲਤ ਹੈ ਜੀ ਇਹ ਮੰਨ ਲਓ ਠੀਕ ਹੈ ਵਾਈਆਂ ਦੀ ਗੱਲ ਚੰਗੀ ਦੁਕਾਨ Umar Mehta ਕਰਦਾ ਹੈ ਬਾਈ ਜੀ ਇੱਕ ਮਿੰਟ ਨਾਲ ਦੇਖੋ ਮੇਰੀ ਗੱਲ ਸੁਣੋ ਨਹੀਂ ਚਲੋ ਕੋਈ ਗੱਲ ਨਹੀਂ ਤੁਸੀਂ ਗੱਲ ਕਰੀ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ ਪਰ ਇਹ ਬਾਬਾ ਜੀ ਨੂੰ ਚਾਹੀਦਾ ਸੀ ਜਿਹੜੀ ਚੀਜ਼ ਅਕਾਲ ਤਖਤ ਤੋਂ ਮਨਾ ਹੈ ਮਹਾਰਾਜ ਜਿਹੜੀ ਕੀ ਤੋਂ ਮਨਾ ਕਰਦੇ ਆ ਆਪਾਂ ਉਸ ਚੀਜ਼ ਨੂੰ ਉਸੇ ਜਗ੍ਹਾ ਤੇ ਪਰ ਮਹਾਰਾਜ ਲਈ ਜਾਂਦੇ ਆ ਇੱਥੇ ਲਿਆਉਣਾ ਨਹੀਂ ਚਾਹੀਦਾ ਮਹਾਰਾਜ ਜੀ ਤੁਸੀਂ ਵੇਖੋ ਮਹਾਰਾਜ ਨਾ ਮਨਾ ਕੀਤਾ ਵਾ ਕੇਸ ਕਿਥੋਂ ਹਾਂਜੀ ਸੰਦ ਦਾ ਫਿਰ ਇਹ ਸੰਦ ਦਾ ਕਾਨ ਦਾ ਆਖਿਆ ਸੀ ਕਾਨ ਮੋਤੀ ਤੁਸੀਂ ਵੇਖੋ ਜੀ ਮੂਰਤ ਕਿਹੜੀ ਦੁਕਾਨ ਹੈ ਕਰੋ ਜੀ ਕਦਾਪਾ ਆ ਮਾਫੇ ਨਾ ਹਲੇ ਅਮਰ ਨਹੀਂ ਨਹੀਂ ਖੜ ਦੋ ਭਾਈ ਭਾਈ ਤੈਨੂੰ ਪੁਣਾ ਤੋਂ ਰੀਲ ਨੂੰ 2 ਮਿੰਟ ਰੋਕ ਜਾ ਹੁਣ ਮਹਾਰਾਜ ਨੂੰ ਇਹ ਇੱਥੇ ਆਉਂਦੇ ਮੁੰਡੇ ਤੂੰ ਦੱਸ ਦਿੰਦੇ ਆ ਵੀ ਕਿਵੇਂ ਆ ਸਹੀ ਗੱਲ ਮੈਂ ਪਹਿਲਾਂ ਹੀ ਕਹਿ ਕੇ ਗਿਆ ਸੀ ਆ ਇਹ ਗੱਲ ਗਲਤ ਹੈ ਆਪਣੇ ਭਾਈ ਭਾਈ ਜੱਕਰ ਕੀ ਆ ਜੱਕਰ ਇਹ ਆ ਭਾਈ ਉਹ ਵਾਲੇ ਵੀ ਇੱਥੇ ਨਹੀਂ ਚਾਹੀਦੇ ਹੁਣ ਸਾਰੇ ਇਮੀਗ੍ਰੈਂਟ ਵੀਰੇ ਇਹ ਕਥੀ ਇਹਨੇ ਵੀ ਇੱਥੇ ਨਹੀਂ ਲਾਉਣਾ ਸੀ ਮਹਾਰਾਜ ਜਿੱਥੇ ਆਪਾਂ ਕਟਿੰਗ ਦੀ ਦੁਕਾਨ ਹੁੰਦੀ ਹੈ ਨਾ ਜੀ ਉੱਥੇ ਮਹਾਰਾਜ ਨਹੀਂ ਲੈ ਕੇ ਆਇਆ ਇਹ ਬਾਬਾ ਜੀ ਨੂੰ ਪਤਾ ਹੋਣਾ ਚਾਹੀਦਾ ਮਹਾਰਾਜ ਪਰਦੇ ਸੋਨੂੰ ਨਹੀਂ ਪਤਾ ਤੁਸੀਂ ਤਾਂ ਮੰਨ ਕੇ ਚੱਲੋ ਸੋਨੂੰ ਜੇ ਪਤਾ ਹੁੰਦਾ ਤਾਂ ਤੁਸੀਂ ਥੋੜੀ ਕਰਨਾ ਸੀਗਾ ਜੇ ਸੋਨੂੰ ਪਤਾ ਹੁੰਦਾ ਇਹਨਾਂ ਨੇ ਫਿਰ ਵੇਖੋ ਕਿਵੇਂ ਰੱਖੀ ਮੈਂ ਵੀਰ ਵੇਖੀ ਇਹਨੋਂ ਤੋਂ ਐ ਫੜ ਕੇ ਐ ਰੱਖੀ ਤੁਸੀਂ ਤੁਰ ਕੇ ਦੋ ਜਣੇ ਨੇ ਫੜ ਕੇ ਰੱਖੀ ਹੈ ਜੀ ਹਾਂ ਦੋ ਰੱਖਣੀ ਸੀ ਹਾਂ ਇਹ ਤੁਸੀਂ ਬਾਬਾ ਜੀ ਕੋਈ ਵਿੱਚ ਵਿੱਚ ਤੁਸੀਂ ਪਹਿਲੇ ਕੋਈ ਤੋ ਬਾਬਾ ਜੀ ਦੇਖੋ ਉਹ ਇੱਕ ਲੱਤ ਨਾ ਚੜ ਜਾਣਗੇ ਉੱਤੱਕ ਚੜ ਕੇ ਬਾਬਾ ਜੀ ਤੁਸੀਂ ਮਹਾਰਾਜ ਇਹ ਬਾਈ ਸਾਡੇ ਗੁਰੂ ਸਾਹਿਬ ਸਾਡੇ ਅੱਜ ਆਪ ਨੇ ਉਹ ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਦੇਖੋ ਇਸ ਤਰੀਕੇ ਦੇ ਨਾਲ ਇੱਕ ਛੋਟੇ ਹਾਥੀ ਦੇ ਵਿੱਚ ਲਜਾਇਆ ਜਾ ਰਿਹਾ ਹੈ ਔਰ ਦੂਸਰੀ ਗੱਲ ਜਿਹੜੀ ਹੈ ਦੂਸਰੀ ਗੱਲ ਇਥੇ ਵਿਵਾਦਤ ਗੱਲ ਜਿਹੜੀ ਹੈ ਇੱਕ ਕੋਈ ਸੈਲੂਨ ਖੁੱਲਿਆ ਜਾ ਰਿਹਾ ਸੀਗਾ ਜਿੱਥੇ ਵਾਲ ਮੁੰਨਣ ਦਾ ਕੰਮ ਕੀਤਾ ਜਾਣਾ ਲੋਕਾਂ ਦੇ ਵਾਲ ਮੁੰਨੇ ਜਾਣੇ ਆ ਤੇ ਉੱਥੇ ਇਸ ਤਰੀਕੇ ਨਾਲ ਸਭ ਤੋਂ ਵੱਡੀ ਮਰਿਆਦਾ ਕਿਹੜੀ ਹੈ ਵੀ ਜਿਹੜਾ ਛੋਟੇ ਹੱਥ 'ਚ ਮਾਰਦਾ ਸਰੂਪ ਇਹ ਕੋਈ ਮਾਫੀ ਚਾਹਣਾ ਮੈਂ ਸ਼ਬਦ ਬੋਲਦਾ ਕੋਈ ਸਬਜੀ ਵੰਡੀ ਹੈ ਇਹ ਇਹ ਬੰਦੇ ਇੱਥੇ ਨਾ ਆਉਂਦੇ ਦਾ ਮੈਨੂੰ ਫਟ ਜਾਂਦੇ ਇਕੱਲੇ ਪਤਾ ਨਹੀਂ ਕਿੰਤਰ ਪਾਣੀ ਨਹੀਂ ਨਹੀਂ ਉਹ ਖੜਾ ਉਹ ਖੜਾ ਉਹ ਕਰਨੇ ਵਾਲਾ ਮਾਰਨ ਵਾਲੀ ਕਿਸੇ ਨੇ ਵੀ ਉਹਦੇ ਉਹ ਕਰਨਾ ਉਹ ਜਿਹੜਾ ਸੱਤੂ ਤਾਂ ਸਮਾਜ ਵਾਲਾ ਆ ਗਿਆ ਪਰੰਪਰਿਕ ਜਨ ਮਾਰਿਓ ਨਾ ਉਹ ਕਰ ਰਹੀ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਇਥੇ ਬਰਦਾ ਆਓ ਆਜਾਦਵਤ ਰੱਖਣਾ ਤੁਸੀਂ ਪੁਰਜੀ ਤਸਰੀ ਸਾਨੂੰ ਇਥੇ ਮੈਂ ਜਿਹੜਾ ਸਵੇਰੇ ਆਇਆ ਤੇ ਮਹਾਰਾਜ ਦੀ ਵੀਡੀਓ ਮੈਨੂੰ ਲੱਗਿਆ ਵੀ ਮੈਂ ਵੇਖਾਂ ਮੈਂ ਜਿਹੜੇ ਨਹੀਂ ਕੋਈ ਹੋਰ ਮਾਰਾ ਇਹ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਥਾਂ ਤੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੰਦਾ ਕਿਹੜੀ ਦੁਕਾਨੋਂ ਜਾਂਦਾ ਆ ਉਹ ਗਲੈਮਰ ਵਾਲੀ ਤੇ ਮੈਂ ਕਹਿੰਦੇ ਹਾਂ ਮੈਂ ਕਿਹਾ ਗਲਤ ਕੀਤਾ ਇਹਨਾਂ ਨੇ ਮੈਂ ਸੁੱਧ ਰੱਖਣ ਉੱਡ ਗਿਆ ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਸੋ ਹੱਥੀਂ ਰੱਖਣ ਲੱਗ ਗਏ ਮੈਂ ਭੱਜ ਕੇ ਜਾਵੜਿਆ ਇਹਨਾਂ ਨੇ ਦੋਹਾਂ ਜਣਾਂ ਨੇ ਮਾਰਾ ਸਰ ਤੇ ਮੈਂ ਰੱਖਤਾ ਮੈਂ ਕਿਹਾ ਗਲਤ ਨਹੀਂ ਕਰੀ ਕੋਈ ਮर्याਦਾ ਨਹੀਂ ਸੀਗੀ ਮੈਂ ਕਿਹਾ ਵੀ ਤੁਸੀਂ ਗਲਤ ਆ ਬਾਬਾ ਜੀ ਨੇ ਛੱਤਰ ਵੀ ਵੇਚ ਆ ਕੇ ਚਲਾਇਆ ਫਿਰ ਉਹ ਵਿਚ ਆ ਜਾਂਦਾ ਮੈਂ ਖੈਰ ਗਲਤ ਕਰੀ ਜਾਂਦੇ ਆ ਮੈਂ 5 ਮਿੰਟ ਉਹਨਾਂ ਨੂੰ ਰੋਕੀ ਉੱਥੋਂ ਉਹ 15 ਜਣੇ ਸੀ ਘਟੋ ਘਟ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਕਹਿੰਦੇ ਇਹ ਫੇਰਵੀ ਕਰ ਲੈ ਇਹਨੂੰ ਫੜੋ ਮੈਨੂੰ ਧੱਕੇ ਮਾਰੇ ਹੋਦੋਂ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣਾ ਇੱਥੋਂ ਤੱਕ ਆ ਗਿਆ ਮੈਂ ਇਥੇ ਭੇਜਾ ਆ ਗਿਆ ਮੁੰਡਾ ਇੱਕ ਸਾਡੇ ਦਫਤਰ ਦੇ ਨਾਲ ਦਫਤਰ ਹੈ ਮੈਨੂੰ ਉਹਨੇ ਕੀ ਗੱਲ ਹੋ ਗਈ ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ ਉਹਨੇ ਫਿਰ ਕਿਹਾ ਕਿ ਨਾ ਖੜ ਚੋ ਇੱਥੇ ਤੁਸੀਂ ਕਹਿੰਦਾ ਕਰੀ ਫਿਰ ਹੁਣ ਗਾੜਾ ਲੈ ਕੇ ਜਾ ਕਿਥੇ ਗੱਡੀ ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ ਹੋ ਮੋਲ ਤਾਂ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ ਉਹ ਤਾਂ ਮੈਨੂੰ ਧੱਕੇ ਮਾਰੇ ਇਹਨਾਂ ਨੇ ਇੱਥੋਂ ਤੱਕ ਲੈ ਕੇ ਆਏ ਮੈਨੂੰ ਤੇ ਮੁੰਡਾ ਟੈਂਪੋ ਵਾਲਾ ਤਰਾ ਬੰਦਾ ਚੰਗਾ ਸੀ ਉਹ ਕਹਿੰਦਾ ਭਈ ਮੇਰੀ ਕੋਈ ਗਲਤੀ ਨਹੀਂ ਉਹ ਮੈਨੂੰ ਅੰਦਰ ਵੀ ਬਾਬਾ ਲੈ ਕੇ ਆਣ ਉਹੋ ਹੀ ਉਹ ਤੂੰ ਉਹਨਾਂ ਨਾਲ ਕੀ ਚੱਲ ਇਹ ਤਾਂ ਹੁਣ ਇੱਥੇ ਚਪੇੜੇ ਖਾਊਗਾ ਕਿ ਨਹੀਂ ਮੇਰੇ ਮਾਰ ਮਤਾਂ ਕੰਮ ਦੇ ਸੀ ਜੀ ਗੁਰਦੁਆਰਾ ਕਰਨਤਾਲ ਸੰਗਤ ਅੱਛਾ ਇਹ ਜਿਹੜਾ ਉਸ ਨੂੰ ਵੈਰੀਫਾਈ ਕੀਤਾ ਜਿਹੜੀ ਉੱਥੋਂ ਦੀ ਕਮੇਟੀ ਵੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਆਪਾਂ ਗੁਰੂ ਸਾਹਿਬ ਦਾ ਸਤਕਾਰ ਬਹਾਰ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਕਰਨ ਕਰਤਾਰ ਸਾਹਿਬ ਵਿਖੇ ਬਿਰਾਜਮਾਨ ਕਰਕੇ ਉਸ ਤੋਂ ਬਾਅਦ ਸਖਤ ਤੌਰ ਤੇ ਕਾਰਵਾਈਆਂ ਜਿਹੜਾ ਇਹ ਸਲੂਨ ਵਾਲੇ ਭਾਜੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ ਉਹਨਾਂ ਨੂੰ ਸਾਰਿਆਂ ਤੇ ਕਾਰਵਾਈ ਹੋਊਗੀ ਕੱਲ ਤੱਕ ਸਾਹਿਬ ਕੋ ਜਿਹੜੀ ਬੰਦੀ ਆ ਸਭ ਤੋਂ ਜ਼ਿਆਦਾ ਸਾਰਿਆਂ ਦੇ ਖਿਲਾਫ ਹੋ ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਨਾ ਬਰਦਾਸ਼ਤ ਕਰੀ ਤੁਸੀਂ ਮੁਖਤਿਆਰ ਸਾਹਿਬ ਚਾੜੀ ਮੁਕਤਲਪੁਰ ਤੱਕ ਤਾਂ ਕਿਹੜਾ ਬਤਾ ਰਹੇ ਐਡੀਸ਼ਨਲ ਮੈਨੇਜਰ ਸਰਦਾਰ ਨਿਰਮਲ ਜੀ ਨਿਰਮਲ ਜੀ ਸਿੰਘ ਤੇ ਅਰਜੁਨਵਰੀ ਦੇ ਅਫਸਰ ਤੁਸੀਂ ਇੱਥੇ ਪਹੁੰਚਾ ਦੇ ਸਾਥੀ ਲੈ ਕੇ ਇਹਨੂੰ ਤੁਹਾਡੇ ਸਾਥੇ ਸਾਰੇ ਮਤਲਬ ਪਹੁੰਚ ਕੇ ਤੇ ਗੁਰਪਾਤਸ਼ਾਹ ਨੂੰ ਅਸੀਂ 5 ਪਿਆਰਿਆਂ ਦੀ ਜਿਆਦਾ ਉਸਤਾਂ ਹਨ ਸਾਡੇ ਗੁਰਦਵਾਰਾ ਤਰੰਧਰ ਸਾਹਿਬ ਦੇ ਲਾਗੇ ਤੇ ਜਾ ਰਿਹਾ ਹਾਂ ਹਾਂ ਠੀਕ ਹੈ ਨਹੀਂ ਆਪਾਂ ਤਾਂ ਰੱਖਦਾ ਜੀ ਉਹਨਾਂ ਦੀ ਗੱਡੀ ਦੇਖੋ ਬਿਲਕੁਲ ਕੋਈ ਹਲਕਾ ਚਲੋ ਠੀਕ ਹੈ ਜੀ ਛੱਡੋ ਜਕਾਰਾ ਜੀ ਠੀਕ ਹੈ ਜੀ ਬੋਲੇ ਤਾ ਗੱਡੀ ਗੋਹੇ ਦੀ ਲਿਬੜੀ ਹੋਈ ਆ ਇਸ ਤਰ੍ਹਾਂ ਸੱਚੇ ਪਾਸ਼ਾ ਦਾ ਸਰੂਪ ਜਿਹੜਾ ਇਹ ਲੋਕ ਲਈ ਫਿਰਦੇ ਨੇ